ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਤੁਹਾਡਾ ਸਾਡੇ ਅੱਜ ਦੇ ਵਲੋਗ ਵਿੱਚ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ।
I hope ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪਾਰਟੀ ਤੋਂ ਬਾਅਦ, ਇਹਦੇ ਬਰਥਡੇ ਤੋਂ ਬਾਅਦ ਦਾ ਇਹ ਉਸ ਤੋਂ ਬਾਅਦ ਹੀ ਅੱਜ ਸ਼ੂਟ ਕਰਨੇ ਆ, ਕੋਈ ਟਾਈਮ ਨਹੀਂ ਲੱਗਾ ਸਾਡਾ,
ਟਾਈਮ ਨਹੀਂ ਗਾਇਸ, ਪੈਸੇ ਉੱਪਰ ਬਹੁਤ ਕਰਜ਼ਾ ਬਹੁਤ ਚੜ ਗਿਆ ਸੀ।
ਕਰਜ਼ਾ ਚੜ ਗਿਆ ਸੀ, ਉਹਦੇ ਲੈਣ ਦੇਣ ਕਰਨ ਦੇ ਹੀ ਅਜੇ ਤੱਕ। ਮੈਂ ਕਿਹਾ ਪਹਿਲਾਂ ਉਹ ਹੋ ਜੇ, ਫੇਰ ਬਾਅਦ ਚ ਬਣਾਉਂਦੇ ਵਲੋਗ।
ਨਹੀਂ ਨਹੀਂ, ਹੱਸਦੇ ਅਸੀਂ।
ਤੇ ਇਸ ਕਰਕੇ ਅਸੀਂ ਨਹੀਂ ਨਿਕਲੇ ਕਿਤੇ ਬਹੁਤਾ, ਹੁਣ ਕੰਮ ਕਾਰ ਵੀ ਜ਼ਰੂਰੀ।
ਗਾਇਸ thank you, ਪਹਿਲਾਂ ਧੰਨਵਾਦ ਕਰੋ। Thank you guys so much, ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ।
Thank you so much. ਆਓ ਵੇ ਟੈਂਟ ਵੀ ਲੱਗ ਗਿਆ, ਤੁਸੀਂ ਆਏ ਨਹੀਂ ਹੈਗੇ ਗਾਇਸ।
ਆਪਣੇ ਆਪਣੇ ਥ੍ਰੀ ਕੇ ਪੂਰੇ ਹੋ ਚੁੱਕੇ
ਆਓ ਵੇਖੋ ਭੰਗੜਾ ਪੈ ਰਿਹਾ ਗਾਇਸ।
ਗਾਇਸ, ਭੰਗੜਾ ਪੈਂਦਾ ਪਿਆ ਗਾਇਸ, ਸਾਨੂੰ ਸੱਦਿਆ ਨਹੀਂ ਪਿਆ ਤੇ ਗਾਇਸ ਸਾਨੂੰ ਸੱਦਿਆ ਨਹੀਂ, ਸਾਰੇ ਪ੍ਰੇਮ ਨਗਰ ਚ ਇਹਨਾਂ ਨੇ ਸੱਦਾ ਦਿੱਤਾ, ਸਾਨੂੰ ਸੱਦਿਆ ਨਹੀਂ। ਹੁਣ ਚੱਲ ਚੱਲ।
ਸਹੀ ਹੈ, ਸਹੀ ਹੈ।
ਆ ਗਏ ਤੁਸੀਂ ਵਲੌਗ ਚ? ਨਹੀਂ, ਸਾਰੇ ਆ ਗਏ ਵਲੌਗ ਚ। ਗਾਇਸ ਮਾਮੀਆਂ ਆਪਣੀਆਂ, ਮਿਲੋ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਵਧੀਆ ਵਧੀਆ।
ਵਧੀਆ, ਹੋਰ ਠੀਕ ਹੈ? ਵਧੀਆ ਵਧੀਆ। ਓਏ ਸਗਨ ਉੱਥੇ ਖਾ ਲਿਆ ਸੀ, ਖਾ ਗਏ।
ਭੰਗੜਾ ਪਾਤਾ ਵੇ, ਪਾਓ ਭੰਗੜਾ। ਵਧਾਈਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਾਡੇ ਵੱਲੋਂ। ਆ ਜਾਓ। ਅਸੀਂ ਅ, ਚੱਲੇ ਸੀ ਅੱਡੇ ਤੇ। ਅੱਛਾ ਅੱਛਾ।
ਰੋਟੀ ਖਾਣੀ ਖਾ ਲਓ।
ਆਹ ਨੂੰ ਕਿੱਥੇ ਜਾਈਏ? ਵਿਆਹ ਵਾਲਾ ਮੁੰਡਾ ਕਿੱਥੇ ਆ?
ਮੁੰਡਾ ਅੰਦਰ ਹੋਣਾ।
ਸ਼ਗਨ ਵਾਲਾ ਮੁੰਡਾ। ਗਾਇਸ ਆ ਸ਼ਗਨ ਹੋਇਆ, ਸ਼ਗਨ। ਪਟਾਕੇ ਚੱਲਦੇ ਪਏ। ਆਹੋ, ਅੱਗੇ ਪਟਾਕੇ ਚੱਲ ਗਏ। ਤੁਹਾਡੀ ਵੀਡੀਓ ਬਣ ਗਈ ਚੀਕਾਂ ਮਾਰਦਿਆਂ ਦੀ। ਨਹੀਂ, ਫੇਰ ਆਵਾਂਗੇ, ਕੋਈ ਨਹੀਂ।
ਉਹ ਕਹਿੰਦੇ ਆਓ ਹਨਾ, ਤੇ ਕਹਿੰਦਾ ਇਹ ਕਹਿੰਦੇ ਨਹੀਂ, ਮੁਸਕਾਨ ਵੀ ਬੈਠੀ ਦੀਪ ਰਾਜੂ, ਉਹ ਕਹਿੰਦੇ ਸਾਨੂੰ ਵੀ ਨੀ ਕੋਈ ਕਹਿਣ ਆਇਆ।
ਗਾਇਸ ਇਹਨਾਂ ਨੇ ਸਾਨੂੰ ਸੱਦਿਆ ਨਹੀਂ ਗਾਇਸ।
ਤੂੰ ਭੇਜਿਆ ਕਿਹਨੂੰ ਵੀ ਸੁਨੇਹਾ ਦੇਣਾ, ਇਹ ਦੱਸ ਪਹਿਲਾਂ।
ਵਿੰਡਾ ਗਿਆ ਇਹ ਸਾਲਾ।
ਆ ਪਿੰਡਾ ਕਿਸੇ ਆਇਆ? ਕੋਈ ਵੀ ਨਹੀਂ ਆਇਆ ਘਰੇ।
ਹਾਂ, ਕੋਈ ਵੀ ਨਹੀਂ ਆਇਆ, ਝੂਠ ਨਾ ਬੋਲੋ, ਮੈਂ ਕਵਰ ਕਰ ਲਿਆ ਤੁਹਾਨੂੰ।
ਇਹ ਤੂੰ ਖਾਣਾ।
ਨਹੀਂ, ਮੈਂ ਤੇ ਆਇਆ ਸੀ, ਦੱਸ ਮੈਂ ਨਹੀਂ ਆਇਆ? ਮੈਂ ਤੇ ਉਹਦੇ ਪਾਰਟੀ ਆਇਆ ਨਾ ਯਾਰ।
ਬਸ
ਹਾਂਜੀ ਗਾਇਸ, ਜੀ ਤੁਸੀਂ ਹੁਣ ਦੇਖੇ ਆ ਭੰਗੜਾ ਪੈ ਰਿਹਾ। ਇਹ ਸਗਨ ਮੁੰਡੇ ਦਾ ਹੋਇਆ, ਬਾਹਰੋਂ ਆਇਆ ਮੁੰਡਾ। ਕਹਿੰਦਾ ਸਗਨ ਤੇ ਗਿਆ ਸੀ ਇਹਦੇ ਉੱਥੇ, ਸਗਨ ਤੇ ਹੋ ਗਿਆ ਤੇ ਉਹਨਾਂ ਨੇ ਰਾਤ ਦੀ ਪਾਰਟੀ ਇੱਥੇ ਰੱਖੀ, ਪਿੰਡ ਦੀ ਰੋਟੀ ਵੀ ਉੱਥੇ। ਇਕੱਲੇ ਨੂੰ ਕਿਹਾ ਸੀ ਮੈਨੂੰ ਤੇ ਮੈਂ ਇਕੱਲਾ ਚਲ ਗਿਆ ਸੀ। ਹੁਣ ਰਾਤ ਦੀ ਪਾਰਟੀ ਸੀ ਇਹਨਾਂ ਦੀ ਤੇ ਹੁਣ ਇਹਨਾਂ ਨੇ ਕਿਹਾ ਸੀ, ਜਿੱਦਾਂ ਕਿ ਹੁਣ ਮੈਨੂੰ ਕਿਹਾ ਸੀ ਕਿ ਲੈ ਕੇ ਆਣਾ ਸਾਰਿਆਂ ਨੂੰ, ਅਸੀਂ ਕਿਹਾ ਪਿੰਡ 'ਚ, ਪਰ ਪਤਾ ਨਹੀਂ ਕੀ ਹਿਸਾਬ ਬਣਿਆ।
ਹੁਣ ਸਾਨੂੰ ਧੱਕੇ ਨਾਲ ਲਾਂਦੇ ਪਏ ਸੀ।
ਕਿ ਕੀ ਹਿਸਾਬ ਬਣਿਆ, ਮਤਲਬ ਪਿੰਡ ਉਹ ਕੋਈ ਜਿੱਦਾਂ ਜਿਹਨੂੰ ਕਿਹਾ ਸੀ ਕਹਿਣ ਨੂੰ, ਉਹ ਸ਼ਾਇਦ ਉਧਰ ਅੱਗੇ ਸਾਡੇ ਤੱਕ ਘਰ ਤੱਕ ਨਹੀਂ ਕਹਿਣ ਆਈ। ਇਸ ਕਰਕੇ ਇਹਨਾਂ ਨੂੰ ਵੀ, ਘਰਦਿਆਂ ਨੂੰ ਵੀ ਗੁੱਸਾ ਸੀ ਕਿ ਮਤਲਬ ਨਹੀਂ, ਗੁੱਸਾ ਨਹੀਂ, ਮਤਲਬ ਗੁੱਸੇ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਘਰੇ ਕਹਿਣ ਦੇ ਸਾਰਿਆਂ ਨੂੰ ਤੇ ਅਸੀਂ ਆ ਹੀ ਜਾਣਾ ਸੀ, ਖਾਣ ਦੇ ਭੁੱਖੇ ਹੀ ਹੈਗੇ ਆ।
ਗੁੱਸਾ ਨਹੀਂ ਗਾਇਜ਼, ਗੁੱਸਾ ਨਹੀਂ ਸੀ ਕਿ ਮਤਲਬ ਹੁੰਦਾ ਹੀ ਆ ਬੰਦੇ ਨੂੰ। ਹਾਂ, ਸਹੀ ਗੱਲ ਹੈ, ਇਹ ਗੱਲ ਤੁਸੀਂ ਬਿਲਕੁਲ ਰਾਈਟ ਕਹੀ ਹੈ।
ਕੋਈ ਕਹਿਣ ਦੀ ਦੇਰ ਹੋਵੇ ਤੇ ਅਸੀਂ ਉੱਥੇ ਤਿਆਰ ਹੋ ਜਾਣਾ।
ਖਾਣ ਦੇ ਅਸੀਂ ਭੁੱਖੇ ਆ, ਸਾਨੂੰ ਮਾੜਾ ਜਿਹਾ ਵੀ ਕੋਈ ਕਹਿੰਦਾ ਨਾ, ਅਸੀਂ ਚੱਕ ਸਪੀਡਾਂ ਸਨ ਟੱਬਰੇ ਫਿਰ। ਇਹ ਨਹੀਂ ਇੱਕ ਅੱਧਾ ਜੀ ਘਰੇ ਕਹਿਣ ਨੂੰ ਸਾਨੂੰ ਹੁਣ ਵੀ ਕਹਿ ਸਕਦੇ, ਕੋਈ ਚੱਕਰ ਨਹੀਂ।
ਉਹ ਤੇ ਹੁਣ ਵੀ ਰੋਟੀ ਭਾਵੇਂ ਖਾ ਲੈਂਦੇ, ਇਹਨਾਂ ਨੇ ਕਹੀ ਜਾਂਦੇ, ਉਹ ਕਹਿੰਦੇ ਉਤਰੋ ਗੱਡੀ ਚੋਂ।
ਤੇ ਪਰ ਚੰਗਾ ਨੀ ਲੱਗਦਾ ਹਨਾ ਕਿ ਮਤਲਬ ਉਹਦਾ ਤੇ ਆਪਣੇ ਖਾਸ ਨੇ, ਇਹ ਨਹੀਂ ਕਿ ਨਹੀਂ ਗੇ। ਬਸ ਜਿੱਦਾਂ ਨਾ ਭੁਲੇਖਾ ਲੱਗ ਗਿਆ, ਫਿਰ ਇਦਾਂ ਨਾ ਸਾਨੂੰ ਵੀ ਮਹਿਸੂਸ ਹੁੰਦਾ ਵੀ ਆਪਾਂ ਜਾਵਾਂਗੇ, ਚੰਗਾ ਨਹੀਂ ਲੱਗਦਾ ਹੈਗਾ, ਪਤਾ ਨਹੀਂ ਕਿਹਾ ਨਹੀਂ ਕਿਹਾ। ਹੁਣ ਤੁਹਾਡੇ ਕਹਿਣ ਤੇ ਥੋੜੀ ਆਪਾਂ ਰਹਿਣਾ ਸੀਗਾ, ਜੋ ਸਾਰੇ ਪਿੰਡ 'ਚ ਸੱਦਾ ਦੇ ਸਕਦੇ ਉਹ ਆਪਣੇ ਘਰਾਂ 'ਚ ਵੀ ਆ ਸਕਦੇ ਸੀਗੇ। ਸੋ ਉੱਦਾਂ ਉਹਨਾਂ ਨੇ ਸਗਨ ਤੇ ਸੱਦਿਆ ਸੀਗਾ, ਸਗਨ ਤੇ ਗਏ ਆ, ਤੁਹਾਨੂੰ ਦੱਸ ਦਿੱਤਾ ਵਾ। ਇਹਨਾਂ ਨੇ ਸ਼ੂਟ ਨਹੀਂ ਕੀਤਾ ਸਿਰਫ ਉੱਥੇ, ਲਾਈਵ ਦੇਖ ਲਿਓ, ਨਹੀਂ ਤਾਂ ਲਿੰਕ ਪਾ ਦਾਂਗੇ, ਦੇਖ ਲਿਓ ਅਸੀਂ ਗਏ ਸੀ ਉੱਥੇ। ਤੇ ਕੋਈ ਨਹੀਂ, ਵਿਆਹ ਤੇ ਕਰਾਂਗੇ ਇੰਜੋਏ, ਦਿਖਾਵਾਂਗੇ ਤੁਹਾਨੂੰ ਵਿਆਹ ਫੁੱਲ ਇਹਨਾਂ ਦਾ, ਸਾਡੇ ਪ੍ਰੇਮ ਨਗਰ ਦਾ ਲਵ ਲਵਰ ਲਵ ਸਿਟੀ, ਸਾਡਾ ਪ੍ਰੇਮ ਨਗਰ ਲਵ ਸਿਟੀ ਆ।
ਲਵ ਸਿਟੀ।
ਦੇਖ ਹੀ ਲਿਆ, ਬੜਕਾ ਮਾਰਦੀਆਂ ਬੀਬੀਆਂ ਸਾਡੀਆਂ ਪੂਰੀਆਂ। ਮਜ਼ਾਕ ਕਰਦੇ ਆ ਗਾਇਸ, ਇੰਜੋਏ ਕਰਦੇ ਆ ਕਿਉਂਕਿ ਆਪਣੇ ਹਾਂ
ਤੇ ਹੁਣ ਇਹ ਕਹਿੰਦੇ ਕਿ ਆਪ ਤੂੰ ਖਾਇਆ, ਤੁਹਾਨੂੰ ਕੋਈ ਖਵਾ ਕੇ ਲੈ ਕੇ ਆਇਆ, ਇਸ ਕਰਕੇ ਇਹਨਾਂ ਨੂੰ ਹੁਣ
ਹੁਣ ਅਸੀਂ ਅਸੀਂ ਪੰਗਾ ਪਾਤਾ ਨਾ ਵੀ ਤੁਸੀਂ ਆਪ ਖਾ ਆਏ ਆ, ਸਾਨੂੰ ਵੀ ਖਵਾ ਕੇ ਲਿਆਓ। ਹੁਣ ਅਸੀਂ ਚੱਲੇ ਗੋਲ ਗੱਪੇ ਖਾਣ ਨੂੰ ਡਾਲੇ। ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਗਾਇਜ਼। ਤੇ ਤੁਹਾਡਾ ਦਿਲੋਂ ਧੰਨਵਾਦ ਆ, ਸਾਡੀਆਂ ਜਿੰਨੀਆਂ ਵੀ ਵੀਡੀਓ ਨੂੰ ਤੁਸੀਂ ਪਿਆਰ ਦੇ ਰਹੇ ਹੋ, ਸ਼ਾਰਟਸ ਨੂੰ ਖਾਸ ਕਰਕੇ ਸ਼ਾਰਟ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ।
ਸ਼ੋਰਟ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਹੈ ਇੱਕ ਨੂੰ। ਓ ਓ ਪੁੱਤਰ ਮਿੱਠੜੇ ਮੇਵੇ ਵਾਲੀ ਨੂੰ
ਜਿਨ੍ਹਾਂ ਨੇ ਨਹੀਂ ਵੀ ਦੇਖੀ ਉਹ ਵੀ ਜਾ ਕੇ ਦੇਖਣ ਸ਼ਾਰਟ ਵੀਡੀਓ ਪੁੱਤਰ ਮਿੱਠੜੇ ਮੇਵੇ। ਉਹਦੇ ਵਿੱਚ ਤੁਹਾਨੂੰ ਸਾਰਾ ਸਾਡਾ ਦਿਖਾਇਆ ਗਿਆ ਵਾ ਰਾਜਵੀਰ ਦਾ ਪ੍ਰੋਗਰਾਮ, ਜੋ ਵੀ ਰੰਗਾ ਰੰਗ ਪ੍ਰੋਗਰਾਮ ਸੀਗਾ। ਤੇ ਬਾਕੀ ਚਲੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖਣੇ ਤੁਹਾਨੂੰ ਵੀ ਸਾਰਿਆਂ ਨੂੰ, ਤੇ ਸਾਨੂੰ ਵੀ ਬਲੇਸਿੰਗਸ ਦਿਓ ਤੇ ਅਸੀਂ ਵੀ ਹੋਰ ਮਤਲਬ ਤਰੱਕੀਆਂ 'ਚ ਰਹੀਏ, ਤੇ ਪ੍ਰਮਾਤਮਾ ਸਾਰਿਆਂ ਨੂੰ ਤਰੱਕੀਆਂ 'ਚ ਰੱਖੇ।
ਪੈਸੇ ਆਣ, ਪੈਸੇ,
ਪੈਸੇ ਗਾਇਸ, ਪੈਸੇ ਵੀ ਆ ਜਾਣਗੇ, ਦੱਸ ਨਾ, ਹਰ ਇੱਕ ਚੀਜ਼ ਪੈਸੇ ਨਾਲ ਥੋੜੀ ਹੁੰਦੀ, ਕੀ ਗੱਲਾਂ ਕਰਦੇ ਹੋ, ਪਿਆਰ ਸਭ ਤੋਂ ਵੱਧ ਆ।
ਪੈਸਾ ਤੇ ਸਾਰਾ ਕੁਝ। ਤੇ ਪੈਸਾ ਤੇ ਘਰੋਂ ਨਿਕਲੀ ਤਾਂ ਗੱਡੀ ਤੇਲ ਪੈ ਕੇ ਵੇਚ ਜਾਂਦੀ ਕਿ ਘਰੇ ਘਰੇ ਕਿੱਦਾਂ ਨਿਕਲ ਜਾਂਦੀ, ਦੱਸ।
ਦੇਖ ਲਓ ਇਹਨਾਂ ਦੀ ਗੱਲ ਪੈਸੇ ਤੇ ਅੜੀ ਆ, ਪੈਸਾ ਵੀ ਆ ਜਾਊਗਾ, ਪ੍ਰਮਾਤਮਾ ਦੇਣ ਹੀ ਡਿਆ, ਘਾਟਾ ਕਿਸੇ ਚੀਜ਼ ਦਾ ਦੱਸ ਹੈ ਗਾਇਜ਼, ਸਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਆ।
ਪੈਸਾ ਬਹੁਤ ਜ਼ਰੂਰੀ ਹੈ, ਪੈਸਾ ਬਹੁਤ ਜ਼ਰੂਰੀ ਹੈ। ਨਹੀਂ ਤੇ ਮੈਂ ਕਿਹਾ ਪੈਸਾ ਬਹੁਤ ਜ਼ਰੂਰੀ ਹੈ ਸਾਰਾ ਕੁਝ।
ਹਰ ਇੱਕ ਚੀਜ਼ ਪ੍ਰਮਾਤਮਾ ਨੇ ਦਿੱਤੀ, ਹਰ ਇੱਕ ਚੀਜ਼, ਜਿਹੜੀ ਚੀਜ਼ ਅਸੀਂ ਮੂੰਹੋਂ ਮੰਗਦੇ ਆ ਨਾ ਉਹ ਮਿਲ ਜਾਂਦੀ, ਸਿਰਫ ਇੱਕ ਜਹਾਜ਼ ਦਾ ਝੂਟਾ ਨਹੀਂ ਮਿਲਦਾ।
ਝੂਟਾ ਇਹਨਾਂ ਨੂੰ ਹੁਣ ਕਿਹਾ ਸੀ ਗਾਇਜ਼ ਜਾਣਾ ਇਹਨਾਂ ਨੇ, ਕੈਨਸਲ ਹੋ ਗਿਆ ਗਾਇਜ਼, ਫਲਾਈਟ ਕੈਨਸਲ ਹੋ ਗਈ। ਹੁਣ ਮਾਰਚ ਵਿੱਚ ਜਾਣਗੇ।
ਗੋਲ ਗੱਪੇ ਇੱਥੇ ਵੀ ਖਾਣਾ।
ਦੇਖੋ ਨਡਾਲੇ ਚੱਲਦੇ ਆ,
ਨਹੀਂ।
ਹਾਂ,
ਨਡਾਲੇ ਦੇ ਵਧੀਆ ਯਾਰ, ਉਹ ਸੇਵੀਆਂ ਸੁਵੀਆਂ ਜਿਹੀਆਂ ਵਧੀਆ ਪਾ ਕੇ ਦਿੰਦੇ ਆ।
ਦਹੀਂ ਵਾਲੇ ਖਾਣੇ।
ਦਹੀਂ ਵਾਲੇ ਖਾਵਾਂਗੇ, ਨਾਲ ਦੂਜੇ ਵੀ ਖਾਵਾਂਗੇ। ਤੇ ਹੋਰ ਬਸ ਇਦਾਂ ਹੀ ਜ਼ਿੰਦਗੀ 'ਚ ਹਾਸੇ ਮਜ਼ਾਕ ਚੱਲਦੇ ਰਹਿੰਦੇ ਆ। ਕੋਈ ਵੀ ਗੱਲ ਜਿੱਦਾਂ ਹੁਣ ਕਿ ਇਦਾਂ ਦੀ ਕਰ ਦਿੰਨੇ ਆ ਨਾ, ਜਾਂ ਜਾਂ ਸਾਡੇ ਕੋਲ ਹੋ ਜਾਂਦੀ ਆ ਜਾਣੇ ਅਣਜਾਣੇ ਵਿੱਚ, ਤੇ ਗੱਲ ਦਿਲ ਤੇ ਨਾ ਲਾਇਓ, ਹਨਾ ਵੀ ਕਹਿਣਾ ਸਾਡਾ ਫਰਜ਼ ਆ।
ਹਾਂ
ਕਹਿੰਦੇ ਹੀ ਆ, ਕਹਿੰਦੇ ਹੀ ਆ, ਹੁੰਦਾ ਤੇ ਨਹੀਂ, ਹੁੰਦਾ ਤੇ ਨਹੀਂ। ਨਡਾਲੇ ਆ ਗਏ ਗਾਈਸ ਆਪਾਂ ਨਡਾਲੇ। ਕੱਲੇ ਕੱਲੇ ਨਾ ਨਾ ਗਾਓ, ਸਾਰਿਆਂ ਨੂੰ ਸੁਣਾਓ ਕੀ ਕਹਿੰਦੇ ਪਏ ਤੁਸੀਂ, ਕਹਿਣਾ ਕੀ ਚਾਹੁੰਦੇ ਆ। ਸਾਡਾ ਨਡਾਲਾ ਕਿਸੇ ਤੋਂ ਘੱਟ ਆ, ਦੇਖ ਹਰ ਇੱਕ ਚੀਜ਼ ਆ ਨਡਾਲੇ ਵਿੱਚ ਮਿਲ ਜਾਂਦੀ।
ਆਈ ਲਵ ਨਡਾਲਾ।
ਗਾਈਸ ਇੱਥੋਂ ਖਾਈਦੇ ਆਪਾਂ ਦਹੀਂ ਵਾਲੇ। ਹੁਣ ਆਪਾਂ ਪਹਿਲਾਂ ਦਹੀਂ ਵਾਲੇ ਖਾਵਾਂਗੇ, ਫਿਰ ਦੂਜੇ ਖਾਵਾਂਗੇ।
ਹੈ ਸੁੱਖੇ, ਤੂੰ ਉਤਰ ਕੇ ਖਾਣਾ ਫਿਰ ਜਿੱਦਾਂ ਦੇ ਖਾਣੇ। ਮੈਂ ਇੱਥੇ ਹੁਣ ਮੈਂ ਇੱਥੇ ਲੈ ਕੇ ਆਣੇ ਪਾਣੀ ਵਾਲੇ ਤੇਰੇ। ਖਾਂਦਾ ਤੇ ਹੈ ਨਹੀਂ।
ਮੇਰੇ ਪੁੱਤਰ ਨੂੰ ਵੀ ਕੁਛ ਲੈ ਦੇਣਾ ਸੀ, ਆਹ ਵਾਲੇ ਪੁੱਤਰ ਨੂੰ।
ਅੱਛਾ ਪਾ ਦੇ।
ਸੁਖਵੀਰ ਦੇ ਆ ਗਏ, ਇਕੱਲੇ ਮਿੱਠੀ ਸੌਸ ਪਾ ਕੇ ਖਾਂਦਾ ਗੋਲ ਗੱਪੇ।
ਹੂੰ ਤੂੰ ਪੈਨ ਸੁੱਟ ਦੇਣਾ ਬਾਹਰ, ਮੈਂ ਪਾਣ ਦੇਣਾ। ਹਾਂ ਹਾਂ ਹਾਂ।
ਆਰਡਰ ਦਿੰਦਾ ਪਿਆ ਰਾਜਵੀਰ। ਆਓ ਯੋ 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 ਆਯੋ ਆਯੋ।
ਕਿਹੜੇ ਆਲੂ ਵਾਲੇ? ਆਲੂ ਵਾਲੇ ਕਿਹੜੇ ਖਾਣੇ? ਆਲੂ ਵਾਲੇ ਕਿਹੜੇ? ਇਹ ਪਾਪੜੀ ਦੀ ਹੋ ਗਈ।
ਗੋਲ ਗੱਪੇ ਆ ਗਏ, ਗੋਲ ਗੱਪੇ, ਗੋਲ ਗੱਪਾ ਪਾਰਟੀ, ਗੋਲ ਗੱਪਾ ਪਾਰਟੀ। ਗਾਇਸ ਗੋਲ ਗੱਪੇ ਖਾ ਲਏ ਆ, ਹੁਣ ਅਸੀਂ ਜਾ ਰਹੇ ਆ ਵਾਪਸ। ਕੁੱਤੇ ਆ ਗਏ ਅੱਗੇ।
ਪਹਿਲਾਂ ਬਿੱਲੀ ਰਾਹ ਕੱਟ ਗਈ ਗਾਈਸ,
ਪਹਿਲਾਂ ਬਿੱਲੀ ਰਾਹ ਕੱਢਦੀ, ਹੁਣ ਕੁੱਤੇ,
ਕਾਲੇ ਰੰਗ ਦੀ ਸੀ।
ਹੁਣ ਕੁੱਤੇ ਰਾਹ ਕੱਟ ਗਏ।
ਹਾਂ,
ਟਾਈਮ ਚੈੱਕ ਕਰ ਸਕਦੇ ਤੁਸੀਂ, ਤੇਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਅੱਠ ਵੱਜ ਕੇ ਤੇਈ ਮਿੰਟ ਰਾਤ ਦੇ ਹੋ ਚੁੱਕੇ ਆ। ਗਾਇਸ ਮੁੱਕ ਗਈ
ਵੇਖ ਲੈ ਹੈ ਤੇ ਤੂੰ
ਮੈਂ ਕਿਹਾ ਅੱਜ ਸਿਰ ਤੇ ਲਾਈ
ਪਾਰਟੀ, ਮੁੱਕ ਮੁੱਕ ਗਈ ਪਾਰਟੀ
ਆਇਆ ਨਹੀਂ ਆ, ਰੋਟੀ ਦਿਖਾ ਕੇ ਜਾ ਭਾਬੀ ਹੁਣ ਤੇ ਆਇਆ।
ਰੋਟੀ ਖਾ ਖੂ ਲਈ ਸੀ ਇਹਨਾਂ ਨੇ ਤੇ ਹੋਰ ਤੇ
ਗਾਇਸ।
ਭਾਬੀ ਇਹਨੇ ਤੇ ਇਹਨੇ ਇਹਨੇ ਤੇ ਤੈਨੂੰ ਪਤਾ
ਗੋਲ ਗੱਪੇ ਖਾ ਆਏ।
ਗੋਲ ਗੱਪੇ ਖਵਾ ਲਿਆਇਆ ਬਸ।
ਹੀ ਹੈ। ਵੇ ਵਾ ਗੋਲਾ ਪਰ ਸਾਰਤਾ।
ਮੈਂ ਕਿਹਾ ਆਪ ਤੁਸੀਂ ਪਾਰਟੀ ਖਾ ਆਏ, ਸਾਨੂੰ ਗੋਲ ਗੱਪੇ ਖਵਾ ਕੇ ਲਿਆਓ।
ਨਹੀਂ, ਰੋਟੀ ਰਾਟੀ ਖਾ ਲਈ ਇਹਨਾਂ ਨੇ, ਕਹਿੰਦੇ ਆਪ ਤੋਂ ਤੁਸੀਂ ਖਾ ਪੀ ਆਏ।
ਪਾਰਟੀ ਗਾਇਸ ਮੁੱਕ ਗਈ ਲੱਗਦਾ। ਚੱਲਦੇ
ਇਹ ਗਿਆ ਕਿਤੇ ਹੋਰ ਹੀ ਘਰ ਨੂੰ ਐ ਟੋਪੀ।
ਗਾਇਸ, ਆਪਾਂ ਪਹੁੰਚ ਚੱਲੇ ਆ ਘਰ। ਗਾਇਸ ਗਾਇਸ ਸੌਂ ਗਏ ਲੱਗਦਾ ਸਾਰੇ। ਇੱਧਰ ਸਾਡੇ ਤਾਂ ਸੌਂ ਹੀ ਜਾਂਦੇ ਆ। ਅਸੀਂ ਤਿੰਨ ਘਰ ਵੱਖਰੇ ਜੇ ਪੈ ਜਾਂਦੇ ਨਾ, ਤਾਂ ਨਹੀਂ ਸਾਡੇ ਤੱਕ ਕੋਈ ਪਹੁੰਚਦਾ।
ਦੋ ਘਰ ਤੇ ਫਿਰ ਵੀ ਲੱਗ ਗਈ ਆ, ਦੋ
ਅਸੀਂ ਜ਼ਿਆਦਾ ਪਿੱਛੇ ਪਏ ਨੇ ਆ ਤੇ ਫੇਰ ਵੀ ਫਰੰਟ ਤੇ ਆ ਜਾਂਦਾ ਨਾ। ਕੋਈ ਗੱਲ ਨਹੀਂ, ਉਹ ਸਾਹਮਣੇ ਵਕੀਲ ਵਾਲੀ ਪੈਲੀ ਖਰੀਦ ਕੇ ਆਪਾਂ ਉੱਥੇ ਪਾਉਣਾ ਘਰ।
ਅੱਖ ਸਾਡੀ ਵਕੀਲ ਦੀ ਪੈਲੀ ਦੇ।
ਉਹ ਵਕੀਲ ਦੀ ਪੈਲੀ ਤੇ ਅੱਖ ਆ ਸਾਡੀ।
ਉਹ ਕੁੰਡਾ ਲੱਗਿਆ ਕੀ ਹੋਇਆ?
ਕੁੰਡਾ ਹੀ ਲੱਗਾ, ਬਰਾਬਰ ਆ ਗੇਟ।